ਹਾਂਜੀ, ਪੇਕੇ ਮੰਨਦੇ।
ਪੇਕੇ ਕੌਣ ਖੇਡਦਾ ਸੀ?
ਪੇਕੇ ਉਹਨਾਂ ਨੇ ਦੱਸਿਆ ਨਹੀਂ, ਪਹਿਲਾਂ ਹੀ ਗੱਦੀ ਗੁੱਦੀ ਲੱਗੀ ਸੀ ਉਹਨਾਂ ਦੀ।
ਬੁੱਧੀ ਕੇ ਗੱਦੀ
ਗੱਦੀ ਲੱਗੀ ਸੀ ਜੀ, ਦੱਸਿਆ ਨਹੀਂ ਉਹਨੇ।
ਪੇਕੀ ਢਾਈ ਆ ਗਈ ਓਏ।
ਮੇਰਾ ਮੀਆਂ ਤਾਂ ਜਾ ਵੜਿਆ ਠੇਕੇ, ਮੇਰਾ ਮੀਆਂ ਤਾਂ ਜਾ ਵੜਿਆ ਠੇਕੇ, ਵੇ ਹੁਣ ਮੈਨੂੰ ਪਊ ਮੰਨਣਾ। ਪਹਿਲਾਂ ਮੰਨਦੇ ਹੁੰਦੇ ਸੀ ਮੇਰੇ ਪੇਕੇ, ਵੇ ਹੁਣ ਮੈਨੂੰ ਪਊ ਮੰਨਣਾ। ਪਹਿਲਾਂ ਮੰਨਦੇ ਹੁੰਦੇ ਸੀ ਮੇਰੇ ਪੇਕੇ, ਵੇ ਹੁਣ ਮੈਨੂੰ ਹਾਂ।
ਗੱਲ ਇਹ ਬਣੇ, ਦੇਖ ਮੈਂ ਤੈਨੂੰ ਕੋਈ ਮਨਾ ਕੇ ਮੇਰੇ ਮੈਡਲ ਨਹੀਂ ਪੈਣਾ, ਪਰ ਜਿਹੜੀ ਉਧਰੋਂ ਗੱਲ ਆ ਗਈ ਆ, ਬਜ਼ੁਰਗ ਬੈਠੇ ਵੱਡੇ ਵੱਡੇ ਜਿਨ੍ਹਾਂ ਨੇ ਮੈਨੂੰ ਸ਼ਕਤੀ ਛੱਡਣੀ ਆ, ਤੇ ਮੈਂ ਤਾਂ ਇਧਰੋਂ ਖਿੱਚੀ ਤੁਰੀ ਆਉਣੀ ਆ ਮਿੰਨਤ ਕਰ ਕਰਕੇ, ਮੈਂ ਮਿੰਨਤ ਨਾਲ ਮਿਲਦਾ ਨਾ ਕੋਈ। ਪੇਕਿਆਂ ਦੀ ਗੱਦੀ ਬੰਦ ਹੋ ਗਈ ਸੀ ਪਹਿਲੇ। ਬੋਲ ਕੁੜੀਏ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਹੈ?
ਹਾਂਜੀ।
ਕੂਲਰ ਕੀ ਤੇਰੇ ਲਈ ਨੂੰ ਫਿਰ ਇਸ ਗੱਲ ਦਾ ਤੈਨੂੰ ਪਤਾ ਹੈ, ਪਰ ਤੂੰ ਠੰਡੇ ਦੁੱਧ ਨੂੰ ਫੂਕਾ ਮਾਰਦੀ ਹੈ।
ਨਹੀਂ ਬਾਬਾ ਜੀ, ਮੈਨੂੰ ਇਹ ਨਹੀਂ ਪਤਾ ਸੀ ਵੀ ਪੇਕਿਆਂ ਦੀ ਗੱਦੀ ਆਈ ਹੈ। ਮੈਨੂੰ ਤਾਂ ਐਂ ਸੀਗਾ ਵੀ ਇੱਥੇ ਆ ਕੇ ਪਾਉਣ ਲੱਗਣ ਲੱਗੀ ਆ ਬਸ, ਕਿਸੇ ਨੇ ਰਾਹ ਹੀ ਨਹੀਂ ਪਾਇਆ ਗਾ।
ਹੁਣ ਇਹ ਕਿਹੜਾ ਬਿੱਟੂ ਵਾਂਗੂ ਉੱਥੇ ਬਾਬੇ ਦੇ ਦਿਨ ਰਾਤ ਸੇਵਾ ਕਰਦੇ ਵੀ ਇਹਨਾਂ ਦੇ ਕੋਟਲਾ ਸਿੱਧਾ ਖੁਸ਼ ਹੋ ਗਿਆ ਗਿਆ ਕਿ ਨਹੀਂ ਬਈ? ਉਹ ਗੱਦੀ ਆ ਗਈ ਭੈਣੇ,
ਠੀਕ ਹੈ ਜੀ।
ਉਹ ਗੱਦੀ ਨੇ ਇੱਕ ਘਾਟ ਬੰਨਤਾ ਤੇ ਗੁੱਸਾ ਨਾ ਕਰੀ, ਉਹ ਬੁਰਾ ਹਾਲ ਉੱਥੇ ਵੀ ਹੋਇਆ ਪਿਆ ਬੋਲ।
ਹਾਂਜੀ ਬਾਬਾ ਜੀ।
ਹੈ?
ਹਾਂਜੀ।
ਓਏ ਉਹ ਬਰੂਦ ਵਾਂਗੂ ਉੱਡ ਕੇ।
ਹਾਂਜੀ ਹਾਂਜੀ ਹਾਂਜੀ।
ਹੈ? ਜਦੋਂ ਤੈਨੂੰ ਸੁਪਨਾ ਆਉਂਦਾ ਪੇਕੇ ਘਰ ਦਾ ਬਹੁਤ ਆਉਂਦਾ, ਕਹਿ ਹਾਂ।
ਹਾਂਜੀ ਹਾਂਜੀ।
ਓਏ ਜਿਹੜੇ ਸਾਧ ਦੀ ਨੇ ਉੱਥੇ ਖੜੇ ਦੀ ਨੇ, ਕਹਿ ਹਾਂ। ਓ ਤੂੰ ਵੀ ਕਹਿ ਹਾਂ।
ਉਹ ਲਿਆਉਂਦਾ ਕਰਾ ਸਲਾਮਾਂ ਵੇ ਬਾਬਾ ਤੇਰੇ ਮੰਦਿਰ ਨੂੰ, ਉਹ ਸੱਪ ਕੌਂਟੀਆਂ ਵਾਲਾ ਕਹਿੰਦੇ ਸਾਧ ਪਤੰਦਰ ਨੂੰ, ਸੱਪ ਕੌਂਟੀਆਂ ਵਾਲਾ ਕਹਿੰਦੇ ਸਾਧ ਪਤੰਦਰ ਨੂੰ।
ਮੈਂ ਨਹੀਂ ਕਹਿੰਦਾ ਕਿਸੇ ਨੇ ਕੁਝ ਕੀਤਾ ਭੈਣੇ, ਨਾ ਮੈਂ ਝੂਠ ਮਾਰਨਾ।
ਠੀਕ ਹੈ ਜੀ।
ਰੌਲਾ ਪੈ ਗਿਆ ਛੋਟੇ ਭਾਈ ਇਸ ਗੱਦੀ ਦਾ। ਗੱਦੀ ਆਈ ਕੋਈ ਅੱਜ ਦੀ ਨਹੀਂ ਆਈ, ਬਹੁਤ ਟਾਈਮ ਦੀ ਆਈ ਆ, ਪਰ ਉਲਝੇ ਫਿਰਦੇ ਆ।
ਹਾਂਜੀ।
ਆ ਇੰਨੀ ਕੁ ਗੱਲ ਕਿਸੇ ਨੇ ਦੱਸੀ ਨਹੀਂ ਤੈਨੂੰ ਬਸ।
ਹਾਂਜੀ ਬਾਬਾ ਜੀ। ਹਾਂਜੀ।
ਹੈ?
ਹਾਂਜੀ।
ਹੁਣ ਸੈੱਟ ਹੋਣਾ ਹੈ?
ਹਾਂਜੀ।
ਮੇਰੀ ਭੈਣ ਨੂੰ ਬਾਹਰ ਘੱਲਣਾ ਹੈ?
ਹਾਂਜੀ।
ਬੱਚਿਆਂ ਦੀ ਜ਼ਿੰਦਗੀ ਬਣਾਉਣੀ ਹੈ?
ਹਾਂਜੀ।
ਬੋਲੋ ਤੇ ਪਾਪਾ ਬਦਲਣਾ ਪਊਗਾ, ਬੋਲੋ, ਬੋਲ ਦੋਗੇ?
ਹਾਂਜੀ।
ਹੈ?
ਹਾਂਜੀ।
ਗੱਦੀ ਲਾ ਲੇਂਗੀ?
ਹਾਂਜੀ।
ਹੈ? ਚੰਗਾ ਹੈ, ਬਾਬਾ ਭਾਲ ਕੇ ਲਾ ਲਾ।
ਬਾਬਾ ਤਾਂ ਭਾਲਿਆ ਹੋਇਆ ਜੀ, ਮੈਨੂੰ ਤਾਂ 6 ਮਹੀਨੇ ਹੋ ਗਏ ਮੰਨੇ ਹੋਏ ਨੂੰ।
ਪਹਿਲਾਂ ਹੀ ਮੰਨੀ ਬੈਠੀ ਹੈ।
ਮੈਂ ਮਹਿੰਗਾ ਥੋੜਾ ਜਿਹਾ ਗੱਦੀ ਵਾਲੇ ਨੂੰ।
ਕੋਈ
ਹੈਗੇ ਹੈ? ਜਾਣ ਤੋਂ ਪਹਿਲਾਂ ਗੱਦੀ ਚੱਕਣੀ ਕਿ ਨਹੀਂ ਜਾਣਾ ਹੁਣ?
ਇਹਨਾਂ ਦਾ ਹੁਕਮ ਹੋਣਾ ਚਾਹੀਦਾ ਜੀ।
ਕਿੰਨੇ ਪੈਸੇ ਕਮਾਉਣੇ ਉਧਰੋਂ?
ਗੱਦੀ ਚੱਕੀ ਹੋਈ ਆ ਬਾਬਾ ਜੀ, 15 ਸਾਲ
ਉਹ ਬੀਬੀਏ, ਗੱਦੀ ਤਾਂ ਚੱਕ ਲਈ, ਪਰ ਤੈਨੂੰ ਸਵਾਦ ਨਹੀਂ ਆਇਆ ਗੱਦੀ ਚੱਕਣ ਵਾਲਾ।
ਹਾਂਜੀ, ਹਾਂਜੀ, ਹਾਂਜੀ।
ਗੱਦੀ ਸਹੀ ਚੱਕਦੇ ਨਹੀਂ ਹੁੰਦੇ, ਗੱਦੀ ਤਾਂ ਆਪਦੇ ਆਪ 'ਚ ਸਮਾਉਂਦੇ ਹੁੰਦੇ ਆ।
ਹਾਂਜੀ।
ਜਿਹੜੀ ਚੀਜ਼ ਚੱਕ ਹੀ ਦਿੱਤੀ, ਉਹ ਵਾਰ ਕਿੱਥੋਂ ਕਰੂ?
ਹਾਂਜੀ। ਗੁਰੂ ਕੋਈ ਨਹੀਂ ਚੱਜਦਾ ਮਿਲਿਆ ਜੀ, ਫਿਰ ਤਾਂ ਹੀ ਪਤਾ ਲੱਗਦਾ।
ਗੱਦੀ ਤਾਂ ਆਪਦੇ 'ਚ ਸਮਾਉਂਦੇ ਆ। ਇਹ ਕਿਹੜਾ ਕੋਈ ਭੈਣ ਦੇ ਨਾਲ ਕੋਈ ਗਦੈਲਾ ਹੈ ਵੀ ਚੱਕ ਕੇ ਪੇਟੀ ਤੇ ਰੱਖ ਕੇ ਥੱਲੇ ਰੱਖ ਲਿਆ। ਗੱਦੀ ਨੂੰ ਤਾਂ ਆਪਦੇ ਆਪ 'ਚ ਸਮਾਉਣਾ ਹੈ।
ਠੀਕ ਹੈ ਜੀ।
ਉਹ ਗੁਰੂ ਦੱਸਦਾ ਕਿਵੇਂ ਸਮਾਉਣਾ, ਹਨਾ?
ਹਾਂਜੀ।
ਚੰਗਾ ਗੁਰੂ ਭਾਲਣਾ ਪੈਂਦਾ ਭੈਣੇ।
ਹਾਂਜੀ।
ਗੱਲ ਸਮਝ ਆ ਗਈ?
ਹਾਂਜੀ।
ਹੈ? ਤੇਰੀ ਚੋਟੀ ਦੀ ਕਲਾਮ ਹੋਈ ਹੈ?
ਨਹੀਂ ਜੀ।
ਹੈ?
ਨਹੀਂ।
ਸ਼ੱਕਰਨਾਮਾ ਹੋਇਆ ਹੈ?
ਉਹ ਹੋਇਆ ਜੀ। ਉਹ ਹੋਇਆ।
ਸੁਣਾ ਖਾਂ ਮਾੜਾ ਜਿਹਾ।
ਬਾਬਾ ਜੀ, ਹੁਣ ਤਾਂ ਗੱਦੀ ਦਾ ਇੱਕ ਬਸ ਮੈਨੂੰ ਸਬਜ਼
ਇੰਗਣ ਮਿੰਗਣ ਤਲੀ ਦੇ ਇੰਗਣ ਤਾਰਾ ਮੀਰਾ ਡੱਕਰਾ ਗੁੜ ਖਾਵੇ ਬਿੜ ਬਤਾਵੇ ਕਦੇ ਕੁੜੀ ਹੈ ਮੈਂ ਸਿੱਖਿਆ ਹੀ ਕੁਛ ਨਹੀਂ ਤੂੰ।
ਦੱਸਿਆ ਹੀ ਕੁਛ ਨਹੀਂ ਉਹਨੇ ਬਾਬਾ ਜੀ।
ਦੱਸਿਆ ਕੋਈ ਨਹੀਂ ਉਹਨੂੰ, ਮਾੜਾ ਕਹੀ ਜਾਂਦੀ ਤੂੰ ਕਿਹੜਾ ਕੋਲੇ ਬਹਿ ਕੇ ਸਿੱਖਿਆ ਹੋਣਾ ਕਿ ਨਹੀਂ ਬਾਬਾ? ਕੀ ਕਹਾਂ ਮੈਂ ਉਹਨੂੰ, ਮਾੜਾ ਨਹੀਂ ਕਹਿੰਦਾ, ਉਹ ਮੇਰਾ ਭਰਾ ਹੀ ਹੋਊਗਾ ਕੋਈ, ਉਹ ਕੋਈ ਫਕੀਰ ਮੇਰਾ ਭਰਾ ਹੀ ਹੋਊਗਾ। ਗੁਰੂ ਲੋਕ ਨਹੀਂ ਬਣਦੇ, ਗੁਰੂ ਦੇ ਤਾਂ ਆਪ ਬਣਨਾ ਪੈਂਦਾ।
ਠੀਕ ਹੈ ਜੀ।
ਗੁਰੂ ਦੇ ਤਾਂ ਆਪ ਹੋਣਾ ਪੈਂਦਾ। ਲੋਕ ਤਾਂ ਢਿੱਡ 'ਚ ਵੜਦੇ ਆ ਨਾ ਅੱਖਾਂ ਰਾਹੀਂ, ਇੱਥੇ ਬਹਿਣਾ ਪੈਂਦਾ ਦਿਲ 'ਚ।
ਠੀਕ ਹੈ ਜੀ।
ਗੱਲ ਸਮਝ ਆ ਗਈ?
ਹਾਂਜੀ।
ਤਾਂਘ ਹੋਵੇ ਸੱਜਣ ਨੂੰ ਮਿਲਣ ਦੀ, ਜੇ ਮੈਨੂੰ ਤਾਂਘ ਤੇਰੇ ਦਰ ਵਾਲੀ, ਤੈਨੂੰ ਵੀ ਤਾਂਘ ਮੇਰੀ ਹੋਊਗੀ ਜ਼ਰੂਰ।
ਹਾਂਜੀ।
ਹੈ, ਪਰ ਕਹਾਣੀ ਫਿੱਟ ਨਹੀਂ ਬੈਠੀ, ਗੁੱਸਾ ਨਾ ਕਰ ਮੇਰੀ ਭੈਣ ਆ ਤੂੰ।
ਨਹੀਂ, ਨਹੀਂ।
ਹੈ, ਪਰ ਗੱਲ ਇਹ ਆ ਵੀ ਉੱਥੇ ਕਹਾਣੀਆਂ ਹੋਰ ਸੀਗੀਆਂ, ਤੇਰਾ ਮਨ ਖੜਾ ਨਹੀਂ ਕਿਹਾ।
ਹਾਂਜੀ।
ਹੈ?
ਹਾਂਜੀ।
ਤੇ ਮੇਰੀ ਭੈਣ ਆ, ਬਸ ਮੈਂ ਅਗਲੀ ਗੱਲ ਕਰਦਾ ਨਹੀਂ।
ਹਾਂਜੀ, ਹਾਂਜੀ।
ਹੈ?
ਹਾਂਜੀ।
ਤੇਰਾ ਮਨ ਡੋਲ ਗਿਆ ਵੀ ਇਹ ਬਾਬਾ ਆਪਣੇ ਕੰਮ ਦਾ ਨਹੀਂ।
ਹਾਂਜੀ।
ਹਾਂ, ਹੁਣ ਫਿਰ ਮੇਰਾ ਬਾਪੂ ਹੀ ਹੱਸੀ ਜਾਂਦਾ ਕਿ ਗੱਲ ਤੇਰੀ। ਜੇ ਹੁਣ ਗੱਦੀ ਸਹੀ ਚੱਲ ਪਏ ਬੋਲ, ਕੰਮ ਸੈੱਟ ਹੋ ਜੇ, ਹੈ? ਕਿਉਂ ਵੀਰੇ?
ਹਾਂ, ਠੀਕ ਹੈ ਬਾਬਾ ਜੀ, ਕੰਮ ਸੈੱਟ ਕਰਨਾ ਹੀ ਆ ਹੁਣ।
ਹੈ? ਫਿਰ ਗੱਦੀ ਸਹੀ ਕਰਕੇ ਲਾਉਣੀ ਪਊਗੀ ਪੁੱਤ, ਮਨਜ਼ੂਰ ਹੈ?
ਠੀਕ ਹੈ।
ਜੇ ਕੰਮ ਨਾ ਹੋਏ, ਗਰੰਟੀ ਫੁੱਲ ਹੈ, ਜਿੱਥੇ ਮਰਜ਼ੀ ਕੋਰੇ ਕਾਗਜ਼ ਤੇ ਸਾਈਨ ਕਰਾ ਲਈ।
ਠੀਕ ਹੈ।
ਕਿਉਂ ਵੀਰੇ? ਪਰ ਗੱਦੀ ਸੈੱਟ ਕਰਕੇ ਲਾਉਣੀ ਪਊਗੀ। ਆਪਾਂ ਨੂੰ ਇਹਦਾ ਪਤਾ ਨਹੀਂ ਗੱਦੀ ਆਈ ਕਿੱਥੋਂ ਤੇ ਗੱਦੀ ਆਪਾਂ ਲਾਈ ਬੈਠੇ ਆ।
ਹਾਂਜੀ ਬਾਬਾ ਜੀ।
ਇਹ ਗਲਤ ਗੱਲ ਹੈ?
ਠੀਕ ਹੈ ਜੀ।
ਤੁਹਾਨੂੰ ਇਹ ਪਤਾ ਨਹੀਂ ਗੱਦੀ ਕਿੱਥੋਂ ਆਈ ਆ, ਗੱਦੀ ਆਪਾਂ ਲਾ ਲਈ।
ਹਾਂਜੀ।
ਪਹਿਲਾਂ ਪਤਾ ਤਾਂ ਹੋਵੇ ਕਿੱਥੋਂ ਆਈ ਆ, ਕੌਣ ਕੌਣ ਆ ਪਤੰਦਰ ਵਿੱਚ ਗੱਦੀ ਦੇ, ਫੇਰ ਹੀ ਸਵਾਦ ਹੈ।
ਹਾਂਜੀ ਬਾਬਾ ਜੀ।
ਹੈ? ਮੁੱਢ ਕੋਟਲਾ ਚੱਲ ਪਿਆ, ਬਸ ਕੋਟਲੇ ਦੇ ਚਿਰਾਗ ਲਾ ਦੇ ਵਿੱਚ ਚੱਲ ਬਾਬਾ ਦੱਬੀ ਆ ਕਿੱਲੀ, ਥੋੜਾ ਟਾਈਮ ਕੰਮ ਚੱਲਿਆ, ਉਹਦੇ ਬਾਅਦ ਟਾਟਾ ਬਸ।
ਬਾਬਾ ਜੀ, ਏਦਾਂ ਹੀ ਮੁੱਢ ਕਾਲੀ ਮਾਤਾ ਚੱਲਦਾ ਰਹਿੰਦਾ, ਇਹ ਵੀ ਨਹੀਂ ਪਤਾ ਸੀ।
ਫਿਰ ਹੁਣ?
ਫਿਰ ਤਾਂ ਮੈਂ ਕਾਲੀ ਮਾਤਾ ਸਮਝਿਆ ਸੀ, ਕਾਲੀ ਮਾਤਾ ਚੱਲਦਾ।
ਫਿਰ ਹੁਣ ਆਹ ਤਾਂ ਹੋਰ ਹੀ ਕੁਛ ਆਇਆ ਪਿਆ, ਹੁਣ ਦੱਸ ਮੈਨੂੰ।
ਤੇ ਪੇਕਿਆਂ ਦਾ ਪੀਰ ਹੈ ਪੁੱਤਰ। ਕੰਮ ਸੈੱਟ ਹੋ ਜਾਊਗਾ, ਗੱਦੀ ਸੈੱਟ ਕਰਨੀ ਪਊਗੀ ਪੁੱਤਰ।
ਠੀਕ ਹੈ ਬਾਬਾ ਜੀ।
ਠੀਕ ਹੈ, ਉਹ ਜਦੋਂ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ ਹੈ ਭਾਈ, ਜੋ ਤੁਹਾਡਾ ਚਿੱਤ ਕਰਦਾ। ਠੀਕ ਹੈ, ਆਹ ਗੱਲਬਾਤ ਹੈ। ਕੰਮ ਸੈੱਟ ਹੋ ਜਾਊਗਾ, ਬੱਚਿਆਂ ਦੇ ਕੰਮ ਸੈੱਟ ਹੋ ਜਾਣਗੇ, ਤੁਹਾਡੇ ਕੰਮ ਸੈੱਟ ਹੋ ਜਾਣਗੇ, ਘਰ 'ਚ ਸੁੱਖ ਸ਼ਾਂਤੀ ਹੋ ਜਾਊਗੀ। ਗੱਲ ਸਮਝ ਆ ਗਈ? ਪਰ ਗੱਦੀ ਭੈਣੇ ਜਚਾ ਕੇ ਲਾਉਣੀ ਪਊਗੀ।
ਠੀਕ ਹੈ ਬਾਬਾ ਜੀ।
ਠੀਕ।